ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਇੱਕ ਸੌ ਅੱਠ SatguruGyan ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਹਰੀਨਾਥ ਮਹਾਰਾਜ ਕੀ ਜੈ। ਗੁਰਗੱਦੀ ਤੇ ਵਿਰਾਜਮਾਨ ਸਤਿਗੁਰੂ ਮਲਕੀਤ ਨਾਥ ਮਹਾਰਾਜ।
ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜਾਰੀ ਕਿੰਨਵਾਂ ਦਿਨ ਅੱਜ?
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਪੰਦਰਵਾਂ ਜਿਹੜਾ ਉਹ ਹਫਤਾ ਹੋ ਰਿਹਾ ਵਾ, ਜਿਹਦੇ ਪਾਵਨ ਪਵਿੱਤਰ ਸਥਾਨ ਦੀ ਜਿਹੜੀ ਉਹ ਕਾਰ ਸੇਵਾ ਸਾਢੇ ਪੰਜ ਵਜੇ ਜਿਹੜੀ ਚਾਲੂ ਹੋ ਜਾਂਦੀ ਆ, ਅੱਠ ਵਜੇ ਤੱਕ ਜਿਹੜੀ ਇਹਦੀ ਸਮਾਪਤੀ ਹੁੰਦੀ ਆ। ਔਰ ਸਾਧ ਸੰਗਤ ਨੂੰ ਔਰ ਅੰਮ੍ਰਿਤਸਰ ਵਾਸੀਆਂ ਨੂੰ ਜ਼ਿਆਦਾ ਕਰਕੇ ਕਹਿ ਰਹੇ ਆ ਕਿ ਇਸ ਸੇਵਾ ਦੇ ਵਿੱਚ ਆਣ ਕੇ ਪਵਿੱਤਰ ਸਥਾਨ ਦੀ ਯੋਗ ਯੋਗਦਾਨ ਪਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।